ਕੁਝ ਕੁ ਵੈਰਾਈਟੀਆਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਦੀ ਜਿਹੜੀ ਸ਼ੁਰੂਆਤੀ ਫੋਟ ਹੈ ਉਹ ਬਹੁਤ ਘੱਟ ਹੈਗੀ। ਕਿਸਾਨ ਭਰਾ ਹਰ ਰੋਜ਼ ਵੀਡੀਓ ਵਗੈਰਾ, ਫੋਟੋ ਵਗੈਰਾ ਭੇਜ ਰਿਹਾ ਜਾਂ ਕਾਲ ਕਰਕੇ ਵੀ ਦੱਸ ਰਿਹਾ ਵੀ ਇਸ ਕਿਸਮ ਨੂੰ ਲਾਈ ਨੂੰ 20 ਦਿਨ ਹੋ ਗਏ, 15 ਦਿਨ ਹੋ ਗਏ, ਪਰ ਸਾਡੇ ਇਸ ਕਿਸਮ ਨੇ ਜਿਹੜੀ ਫੋਟ ਨਹੀਂ ਕੀਤੀ। ਅਸੀਂ ਯੂਰੀਆ ਵੀ ਦੋ ਦੋ ਗੱਟੇ ਵਰਤਦੇ, ਅਸੀਂ ਨੇ ਜ਼ਿੰਕ ਵੀ ਪਾਤਾ, ਅਸੀਂ ਨੇ ਪੋਟਾਸ਼ ਵੀ ਪਾਤਾ, ਅਸੀਂ ਨੇ ਫੋਟ ਵਾਸਤੇ ਚੀਜ਼ ਵੀ ਪਾ ਲਈ ਜਿਹਨੂੰ ਆਪਾਂ ਗਰੋਥ ਪ੍ਰਮੋਟਰ ਕਹਿ ਦਿੰਦੇ ਹਾਂ। ਅਤੇ ਹੁਣ ਅਸੀਂ ਇਹਦਾ ਹੱਲ ਕੀ ਕਰੀਏ? ਪਹਿਲਾਂ ਤਾਂ ਮੇਰੀ ਰਿਕਵੈਸਟ ਹੈ ਵੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਓ। Agriculture Services Punjabi ਨੂੰ ਫੇਸਬੁੱਕ ਤੇ YouTube ਤੇ ਹਰ ਰੋਜ਼ ਖੇਤੀਬਾੜੀ ਪ੍ਰਤੀ ਵੀਡੀਓ ਕਿਸਾਨਾਂ ਤੱਕ ਪਹੁੰਚਦੀਆਂ ਰਹਿਣ। ਕੁਛ ਕੁ ਵੈਰਾਈਟੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਇਸ ਤਰ੍ਹਾਂ ਦਾ ਕਰੈਕਟਰ ਹੁੰਦਾ ਵੀ ਜਿਹੜੀ ਸ਼ੁਰੂਆਤੀ ਫੋਟ ਹੁੰਦੀ ਹੈ ਉਹਨਾਂ ਦੀ ਬਹੁਤ ਘੱਟ ਹੁੰਦੀ ਹੈ। ਜਿਵੇਂ ਗੱਲ ਕਰੀਏ PR 131, ਪਹਿਲੇ 15-20 ਦਿਨਾਂ ਇਹ ਬਹੁਤ ਘੱਟ ਫੋਟ ਕਰਦੀ ਹੈ। 25-30 ਦਿਨਾਂ 'ਤੇ ਜਾ ਕੇ ਇਹ ਜ਼ਿਆਦਾ ਫੋਟ ਫਟਾਰਾ ਕਰਦੀ ਹੈ, ਫਿਰ ਵਧੀਆ ਇਹ ਬੂਝਾ ਬਣਾ ਲੈਂਦੀ ਹੈ। ਹੁਣ ਵਿੱਚ ਕਿਸਾਨ ਭਰਾ ਸੋਚੀ ਜਾਂਦੇ ਆ ਵੀ ਬਾਈ 131 ਕਿੰਨਾ ਕੁ ਬੂਝਾ ਬਣਾਊਗੀ, ਕੀ ਇਹ ਪੀਲੀ ਪੂਛਾ ਪੂਛਾ 44 ਜਿੰਨਾ ਬੂਝਾ ਚੌੜਾ ਬਣਾਊਗੀ? ਇਸ ਦਾ ਬੂਝਾ ਪੀਲੀ ਪੂਛਾ ਅਤੇ ਪੂਛਾ 44 ਜਿੰਨਾ ਹੀ ਚੌੜਾ ਹੋਣਾ, ਉਨਾ ਹੀ ਚੌੜਾ ਪੱਤਾ ਹੋਣਾ, ਪਰ ਇਹਦੀ ਬਾਈ ਸ਼ੁਰੂਆਤੀ ਫੋਟ ਬਹੁਤ ਘੱਟ ਹੋਣੀ ਹੈ। ਜਿਹੜੇ ਪਹਿਲੇ 25-30 ਦਿਨ ਆ ਨਾ, ਇਹ ਇਸ ਕਿਸਮ ਦੇ ਫੋਟ ਦੇ ਘੱਟ ਹੋਣਗੇ। ਜਿਹੜੀ ਤੁਸੀਂ ਯੂਰੀਆ ਟਾਈਮਲੀ ਪੂਰੀ ਕਰੋ, ਜ਼ਿੰਕ ਟਾਈਮਲੀ ਪਾਓ, ਪੋਟਾਸ਼ ਟਾਈਮਲੀ ਪਾਓ, ਹੋਰ ਜਿਹੜੇ ਕੋਈ ਗਰੋਥ ਵਾਸਤੇ ਚੀਜ਼ ਪਾ ਰਹੇ ਹੋ ਤੁਸੀਂ ਉਸ ਨੂੰ ਵੀ ਟਾਈਮਲੀ ਵਰਤੋ। ਇਹ ਨਾ ਹੋਵੇ ਵੀ ਤੁਸੀਂ 2-2.5 ਗੱਟੇ ਯੂਰੀਆ ਦੇ ਪਾ ਤੇ ਕਹਿੰਦਾ ਹੋਣਾ ਨਹੀਂ ਕੰਮ ਬਈ, ਆਪਾਂ 2-2.5 ਗੱਟੇ ਹੋਰ ਚੱਕ ਦਈਏ, ਫਿਰ ਇਹਨੇ ਤੁਹਾਡੇ ਵੈਰਾਈਟੀ ਨੂੰ ਨੁਕਸਾਨ ਕਰਨਾ। 2 ਤੋਂ 2.5 ਗੱਟੇ ਇਸ ਕਿਸਮ ਦੇ ਵਿੱਚ ਯੂਰੀਆ ਦੇ ਰੱਖੋ। ਹੁਣ ਜਿਵੇਂ 110 ਦੇ ਵਿੱਚ ਵੀ ਇਹੀ ਪ੍ਰੋਬਲਮ ਆ ਰਹੀ ਹੈ, ਸੁਪਰੀਮ 110 ਦੇ ਵਿੱਚ। ਕੁਛ ਕੁ ਹੋਰ ਵੀ ਕਿਸਮਾਂ ਨੇ, ਹਾਈਬ੍ਰਿਡ ਕਿਸਮਾਂ ਵੀ ਹੈਗੀਆਂ ਨੇ, ਪਰਮਲ ਕਿਸਮਾਂ ਵੀ ਹੈਗੀਆਂ ਨੇ, ਜਾਂ ਜਿਵੇਂ ਪਾਇਨੀਅਰ ਦੀ 28 67 ਦੇ ਵਿੱਚ ਵੀ ਇਹ ਪ੍ਰੋਬਲਮ ਆਉਂਦੀ ਹੈ। ਵੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜੀਆਂ ਕੁਛ ਕੁ ਕਿਸਮਾਂ ਇਸ ਤਰ੍ਹਾਂ ਦੇ ਹੈਗੀਆਂ ਨੇ ਜਿਹੜੀਆਂ ਬੀਜ ਟੂ ਬੀਜ 135 ਦਿਨ ਲੈਂਦੀਆਂ ਨੇ, ਵਾਹਣ ਦੇ ਵਿੱਚ 110 ਤੋਂ 15 ਦਿਨ ਲੈਂਦੀਆਂ ਨੇ। ਉਹਨਾਂ ਕਿਸਮਾਂ ਦੀ ਫੋਟ ਸ਼ੁਰੂਆਤੀ ਘੱਟ ਹੈ। ਪਿਛਲੇ ਜਦੋਂ 25-30 ਦਿਨ ਤੋਂ ਪਲੱਸ ਹੋ ਜਾਂਦੀ ਉਹ ਵੈਰਾਈਟੀ ਆਪਦੇ ਆਪ ਜਿਹੜੀ ਫੋਟ ਫਟਾਰਾ ਕਰਦੀ ਹੈ। ਕੋਈ ਬਾਹਲੀ ਖਾਦ ਖੁਰਾਕ ਨਾ ਪਾਇਓ, ਕਿਉਂਕਿ ਜਿੰਨੀ ਜਿੰਨੀ ਵੱਧ ਯੂਰੀਆ ਪਹਿਲਾਂ ਦੇਵਾਂਗੇ, ਪਿੱਛੋਂ ਜਾ ਕੇ ਉਨਾ ਹੀ ਇਹਨਾਂ ਕਿਸਮਾਂ ਨੂੰ ਜਿਹੜੀਆਂ ਬਿਮਾਰੀਆਂ ਜ਼ਿਆਦਾ ਪੈਣਗੀਆਂ। ਫਿਰ ਤੁਸੀਂ ਕਦੇ ਫੰਗੀਸਾਈਡ ਚੰਗੇ ਚੰਗੇ ਕਰੋਗੇ, ਕਦੇ ਫਿਰ ਤੇਲੇ ਵਾਲੇ ਕਰੋਗੇ, ਠੀਕ ਹੈ। ਬਾਕੀ 131 ਦਾ ਕਾਫੀ ਵੱਡਾ ਏਰੀਆ ਲੱਗਿਆ ਹੋਇਆ। 131 ਵਾਲੇ ਕਿਸਾਨ ਭਰਾ ਡਰ ਰਿਹਾ ਵੀ ਬਾਈ ਇਹਦੇ ਵਿੱਚ ਹੁਣ ਬੌਨੇ ਬੂਝੇ ਦੀ ਪ੍ਰੋਬਲਮ ਆਵੇਗੀ ਜਾਂ ਨਾ। ਬਾਕੀ ਤੁਸੀਂ ਜ਼ਮੀਨ ਦਾ ਜਿਹੜਾ ਨਿਰੀਖਣ ਵੀ ਕਰਦੇ ਰਹੋ। ਜ਼ਮੀਨ ਦੇ ਜਿੱਥੇ ਤੁਸੀਂ ਨੇ PR 131 ਕਿਸਮ ਲਾਈ ਹੋਈ ਹੈ, ਵੈਸੇ ਤਾਂ ਜਿਹੜੀ ਚਾਈਨਾ ਰੋਗ ਦਾ ਰੋਗ ਹੈ, ਇਹਦੀ ਕੋਈ 131 ਦੇ ਨਾਲ ਦੁਸ਼ਮਣੀ ਨਹੀਂ, ਇਹਦੀ ਤਾਂ ਸਾਰੀਆਂ ਹੀ ਕਿਸਮਾਂ ਦੇ ਨਾਲ ਦੁਸ਼ਮਣੀ ਆ, ਕੋਈ 131 ਦੇ ਲਈ ਨਹੀਂ ਬਣਿਆ, ਕਿਉਂਕਿ ਇਹ ਪੂਰੇ ਟਿੱਡ, ਪੂਰੀ ਪਿੱਠ ਵਾਲਾ ਟਿੱਡਾ ਜਿਹੜਾ ਤੇਲਾ ਗਾ, ਉਹਦੀ ਪ੍ਰੋਬਲਮ ਕਰਕੇ ਆਉਂਦਾ। ਜਦੋਂ ਉਹ ਪਨੀਰੀ ਦੇ ਵਿੱਚ ਅਟੈਕ ਕਰਦਾ, ਆਪਾਂ ਉੱਥੇ ਵੀ ਸਪਰੇਅ ਕਰਦੇ ਹਾਂ, ਚੈਸ ਦੀ, ਮਸ਼ੀਨ ਦੀ ਕਰਦੇ ਹਾਂ। ਤੁਸੀਂ ਆਪਣੀ ਵੈਰਾਈਟੀ ਨੂੰ ਦੇਖਦੇ ਰਹੋ, ਜੇ ਕਿਤੇ ਤੁਹਾਡੇ ਲੱਗਦਾ ਤੁਹਾਨੂੰ ਵੀ ਕਿਤੇ ਮਾੜਾ ਮੋਟਾ ਤੇਲੇ ਦੀ ਸ਼ਿਕਾਇਤ ਹੈਗੀ, ਪੂਰੀ ਪਿੱਠ ਵਾਲਾ ਟਿੱਡਾ ਹੈ ਜਾਂ ਇੱਕ ਅੱਧਾ ਬੂਝਾ ਬੌਣਾ ਬੂਝਾ ਤੁਹਾਨੂੰ ਮਿਲਦਾ, ਤਾਂ ਤੁਸੀਂ ਉੱਥੇ ਤੇਲੇ ਵਾਲੀ ਸਪਰੇਅ ਵਰਤੋ। ਕੋਈ ਹੋਰ ਉਹਦੇ ਲਈ ਸਿਫਾਰਸ਼ ਪ੍ਰੋਡਕਟ ਨਹੀਂ ਬਣਿਆ, ਕਿਉਂਕਿ ਉਹ ਤੇਲੇ ਤੋਂ ਹੀ ਜਿਹੜਾ ਸਟਾਰਟ ਹੁੰਦਾ। ਅਤੇ ਹੁਣ ਹਜ਼ਾਰਾਂ ਕਿਸਾਨ ਭਰਾਵਾਂ ਨੇ ਜਿਹੜੀ ਇਹ ਵੈਰਾਈਟੀ ਲਾਈ ਹੋਈ ਹੈ, 110 ਵੀ ਲਾਈ ਹੋਈ ਹੈ ਜਾਂ ਹੋਰ ਵੀ ਕਈ ਕਿਸਮਾਂ ਲਾਈਆਂ ਨੇ ਜਿਹੜੀਆਂ 110 15 ਦਿਨ ਲੈਂਦੀਆਂ ਨੇ, ਪਰ ਉਹਨਾਂ ਦੀ ਸ਼ੁਰੂਆਤੀ ਫੁੱਟ ਘੱਟ ਹੈ। ਸ਼ੁਰੂਆਤੀ ਫੁੱਟ ਵਧੀਆ ਹੋਣੀ ਹੈ, ਆਪਦੇ ਜਿਹੜੇ ਜ਼ਰੂਰੀ ਤੱਤ ਆ ਤੁਸੀਂ ਪੂਰੇ ਕਰੋ, ਜ਼ਿੰਕ ਦੀ ਸਪਰੇਅ ਕਰੋ, ਲੋਹੇ ਦੀ ਸਪਰੇਅ ਕਰੋ, ਉੱਪਰ ਕਲੀ ਦੇ ਪਾਣੀ ਦੀ ਵੀ ਜਿਹੜੀ ਤੁਸੀਂ ਸਪਰੇਅ ਕਰ ਸਕਦੇ ਹੋ, ਕਿਉਂਕਿ ਹੁਣ ਪੰਜਾਬ ਦੇ ਵਿੱਚ ਸਾਰੇ ਹੀ ਖੇਤਰਾਂ ਦੇ ਵਿੱਚ ਜਿਹੜੀਆਂ ਬਾਰਿਸ਼ਾਂ ਪੈ ਚੁੱਕੀਆਂ ਨੇ, ਕਿਸਾਨ ਖਾਦ ਖੁਰਾਕ ਵੀ ਜਿਹੜੀ ਪੂਰੀ ਕਰਨ ਦੇ ਲਈ ਜਿਹੜੇ ਜਾ ਰਹੇ ਆ, ਕਿਉਂਕਿ ਜ਼ਮੀਨਾਂ ਦੇ ਵਿੱਚ ਬਾਹਲਾ ਆਪਾਂ ਅਲ ਜੁਲ ਪਾਉਣ ਦੀ ਬਜਾਏ ਜੇ ਆਪਾਂ ਲਿਮਟਿਡ ਜਿਹੀਆਂ ਖਾਦਾਂ ਪਾਈਏ, ਲਿਮਟਿਡ ਜੇ ਆਪਾਂ ਜਿਹੜੇ ਗਰੋਥ ਪ੍ਰਮੋਟਰ ਵਰਤਾਂਗੇ ਤਾਂ ਆਪਾਂ ਵਧੀਆ ਰਹਾਂਗੇ, ਕਿਉਂਕਿ ਕੁਝ ਕੁ ਕਿਸਮਾਂ ਇਸ ਤਰ੍ਹਾਂ ਹੁੰਦੀਆਂ ਨੇ, ਸ਼ੁਰੂਆਤੀ ਤੌਰ 'ਤੇ ਤਾਂ ਪਤਾ ਹੀ ਨਹੀਂ ਲੱਗਦਾ ਵੀ ਖਾਦ ਖੁਰਾਕ ਪੈਂਦੀ ਹੈ ਜਾਂ ਨਾ ਪੈਂਦੀ ਹੈ। 30, 35, 40 ਦਿਨਾਂ 'ਤੇ ਜਾ ਕੇ ਉਹ ਵੈਰਾਈਟੀਆਂ ਫਿਰ ਇੰਨਾ ਕੁ ਵੱਧ ਜਾਂਦੀਆਂ ਨੇ, ਇੰਨਾ ਕੁ ਬੂਝਾ ਮਾਰ ਜਾਂਦੀਆਂ ਨੇ, ਫਿਰ ਉਹਨਾਂ ਦੇ ਵਿੱਚ ਬਿਮਾਰੀਆਂ ਦੀ ਸਮੱਸਿਆ ਕਾਫੀ ਆਉਂਦੀ ਹੈ। ਕਿਉਂਕਿ ਹਰ ਰੋਜ਼ ਆਪਾਂ ਕਿਸਾਨ ਭਰਾਵਾਂ ਦੇ ਨਾਲ ਮਿਲਦੇ ਹਾਂ, 8 ਤੋਂ 10, 15, 20 20 ਕਿਸਾਨਾਂ ਦੇ ਨਾਲ ਵੀ ਹਰ ਰੋਜ਼ ਮੀਟਿੰਗਾਂ ਵਗੈਰਾ ਹੁੰਦੀਆਂ ਨੇ। ਇਹੀ ਪ੍ਰੋਬਲਮਾਂ ਨੇ, ਕਿਉਂਕਿ ਇਸ ਸਾਲ ਜੇ ਗੱਲ ਕਰੀਏ ਪੀਲੀ ਪੂਛ, ਪੂਛ 44 ਦਾ ਏਰੀਆ ਘੱਟ ਕੇ ਉੱਥੇ ਕਿਸੇ ਨੇ 131 ਲਾਈ ਹੈ, ਕਿਸੇ ਨੇ ਮੁੱਛਲ ਲਾਈ ਹੈ, ਕਿਸੇ ਨੇ ਉੱਥੇ ਬਾਸਮਤੀ 1885 ਜਾਂ 1718 ਵਗੈਰਾ ਲਾ ਲਈ, ਅਤੇ ਜ਼ਿਆਦਾ ਪ੍ਰੋਬਲਮ ਇਹਨਾਂ 'ਤੇ ਸੀ। ਇਸ ਸੰਬੰਧਿਤ ਹੀ ਜਾਣਕਾਰੀ ਕਿਸਾਨ ਭਰਾਵਾਂ ਨੂੰ ਜਿਹੜੀ ਅੱਜ ਆਪਾਂ ਨੇ ਸਾਂਝੀ ਕੀਤੀ ਆ। ਹਰ ਰੋਜ਼ ਕਿਸਾਨਾਂ ਦੇ ਨਾਲ ਜਿਹੜੀਆਂ ਆਪਾਂ ਵੀਡੀਓ ਬਣਾ ਰਹੇ ਹਾਂ, ਹੁਣ ਜਿਵੇਂ ਇੱਕ ਦੋ ਦਿਨ ਹੁਣ ਮੂੰਗੀ ਦੇ ਉੱਪਰ ਵੀ ਵੀਡੀਓ ਬਣਨਗੀਆਂ ਵੀ ਕਿਹੜੀਆਂ ਕਿਹੜੀਆਂ ਕਿਸਮਾਂ ਚੰਗੀਆਂ ਰਹੀਆਂ, ਕਿਹੜੀਆਂ ਕਿਹੜੀਆਂ ਕਿਸਮਾਂ ਮਾੜੀਆਂ ਰਹੀਆਂ। ਅੱਜ ਇਹੀ ਸੀਗਾ ਵੀ ਡਰੋ ਨਾ, ਆਪਦੇ ਹਿਸਾਬ ਦੇ ਨਾਲ ਖਾਦ ਖੁਰਾਕ ਪੂਰੀ ਕਰੋ, ਇਹਨਾਂ ਕਿਸਮਾਂ ਨੇ ਫੁਟਾਰਾ ਵਧੀਆ ਕਰਨਾ, ਝਾੜ ਵਧੀਆ ਦੇਣਾ, ਹੋਰ ਵੈਰਾਈਟੀਆਂ ਦੇ ਮੁਕਾਬਲੇ ਚੰਗਾ ਹੀ ਰਹੂਗਾ ਝਾੜ, ਕੋਈ ਘਬਰਾਉਣ ਵਾਲੀ ਗੱਲ ਨਹੀਂ ਵੀ ਇਹ ਵਿੱਚ ਕਿਸਮਾਂ ਸ਼ੁਰੂਆਤੀ ਤੌਰ 'ਤੇ ਫੋਟ ਇੰਨੀ ਕਰਦੇ ਨੇ ਯਾਰ, ਕਹਿੰਦੇ ਆਹ ਵੈਰਾਈਟੀ ਠੀਕ ਹੈ, ਵਿੱਚ ਕਿਸਮਾਂ ਪਿੱਛੋਂ ਜਾ ਕੇ ਜਿਹੜਾ ਫੋਟ ਫਟਾਰਾ ਕਰਦੇ ਨੇ, ਕੇਰ ਸਾਰੀਆਂ ਦਾ ਬਰੋਬਰ ਹੀ ਹੁੰਦਾ, 2-4 ਮਣ ਦਾ ਜਿਹੜਾ ਫਰਕ ਜ਼ਰੂਰ ਰਹਿੰਦਾ। ਬਾਕੀ ਹੋਰ ਜਾਣਕਾਰੀ ਦੇ ਲਈ ਆਪਣੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।